ਇਹ ਫਰੀਦਕੋਟ ਸੀਟ ਤੋਂ ਸ਼ਰਤ ਲੱਗ ਗਈ 50-50 ਹਜ਼ਾਰ ਦੀ। ਦੱਸੋ ਵੀ ਕੌਣ ਜਿੱਤੂਗਾ?
ਕਰਮਜੀਤ ਅਨਮੋਲ ਜੀ। ਆਹ 50,000 ਰੁਪਇਆ ਪਿਆ ਆਪਣਾ ਬਾਈ।
ਠੀਕ ਹੈ, ਤੁਸੀਂ ਵੀ?
ਸਰਦਾਰ ਸਰਬਜੀਤ ਸਿੰਘ ਖਾਲਸਾ ਜੀ, ਆਹ 50 ਰੁਪਏ ਆਪਣਾ ਜੀ।
ਠੀਕ ਹੈ ਜੀ। ਜੇ ਦੋਵੇਂ ਜਿੱਤਦੇ ਆ, ਦੋਵਾਂ 'ਚ ਜਿਹੜਾ ਵੀ ਜਿੱਤੂਗਾ ਉਹਨੂੰ ਲੱਖ ਰੁਪਇਆ ਆ ਜਾਊਗਾ।
ਜੇ ਤਾਂ ਸਰਬਜੀਤ ਸਿੰਘ ਜਿੱਤਦਾ ਬਾਈ ਜੀ, 50,000 ਰੁਪਇਆ ਇਹਦਾ, ਮੈਂ ਇਹਦੇ ਕੋਲੋਂ ਨਹੀਂ ਲੈਣ ਆਉਂਦਾ। ਉਹ ਪੈਸੇ ਹੋਣਗੇ ਜਗਵੀਰ ਸਿੰਘ ਜੁਗਨੀ।
ਠੀਕ ਹੈ।
ਠੀਕ ਆ, ਉਹਦੇ ਕੋਲੇ ਹੋਣਗੇ। ਤੇ ਜੇ ਮੇਰਾ ਜਿੱਤ ਗਿਆ, ਮੈਂ ਤੇਰੇ ਕੋਲੇ ਪੈਸੇ ਲੈਣ ਆਉਣਾ, ਠੀਕ ਆ। ਤੇ ਜੇ ਕੋਈ ਮੰਨ ਲਾ ਇਹਨਾਂ ਚੋਂ ਦੋ ਕੋਈ ਹੋਰ ਜਿੱਤ ਗਿਆ, ਸਾਡੇ ਪੈਸੇ ਆਪਦੇ ਆਪਦੇ ਵਾਪਸ ਆ।
ਬਸ ਠੀਕ ਹੈ ਜੀ। ਤੁਸੀਂ ਵੀ ਠੀਕ ਹੈ ਜੀ?
ਠੀਕ ਹੈ ਬਾਈ ਜੀ।
ਠੀਕ। ਇਹ ਫਰੀਦਕੋਟ ਸੀਟ ਤੋਂ ਸ਼ਰਤ ਲੱਗ ਗਈ 50-50 ਹਜ਼ਾਰ ਦੀ। ਦੱਸੋ ਵੀ ਕੌਣ ਜਿੱਤੂਗਾ?
ਕਰਮਜੀਤ ਅਨਮੋਲ ਜੀ। ਆਹ 50,000 ਰੁਪਇਆ ਪਿਆ ਆਪਣਾ ਬਾਈ।
ਠੀਕ ਹੈ, ਤੁਸੀਂ ਵੀ?
ਸਰਦਾਰ ਸਰਬਜੀਤ ਸਿੰਘ ਖਾਲਸਾ ਜੀ, ਆਹ 50 ਰੁਪਏ ਆਪਣਾ ਜੀ।
ਠੀਕ ਹੈ ਜੀ। ਜੇ ਦੋਵੇਂ ਜਿੱਤਦੇ ਆ, ਦੋਵਾਂ 'ਚ ਜਿਹੜਾ ਵੀ ਜਿੱਤੂਗਾ ਉਹਨੂੰ ਲੱਖ ਰੁਪਇਆ ਆ ਜਾਊਗਾ।
ਜੇ ਤਾਂ ਸਰਬਜੀਤ ਸਿੰਘ ਜਿੱਤਦਾ ਬਾਈ ਜੀ, 50,000 ਰੁਪਇਆ ਇਹਦਾ, ਮੈਂ ਇਹਦੇ ਕੋਲੋਂ ਨਹੀਂ ਲੈਣ ਆਉਂਦਾ। ਉਹ ਪੈਸੇ ਹੋਣਗੇ ਜਗਵੀਰ ਸਿੰਘ ਜੁਗਨੀ।
ਠੀਕ ਹੈ।
ਠੀਕ ਆ, ਉਹਦੇ ਕੋਲੇ ਹੋਣਗੇ। ਤੇ ਜੇ ਮੇਰਾ ਜਿੱਤ ਗਿਆ, ਮੈਂ ਤੇਰੇ ਕੋਲੇ ਪੈਸੇ ਲੈਣ ਆਉਣਾ, ਠੀਕ ਆ। ਤੇ ਜੇ ਕੋਈ ਮੰਨ ਲਾ ਇਹਨਾਂ ਚੋਂ ਦੋ ਕੋਈ ਹੋਰ ਜਿੱਤ ਗਿਆ, ਸਾਡੇ ਪੈਸੇ ਆਪਦੇ ਆਪਦੇ ਵਾਪਸ ਆ।
ਬਸ ਠੀਕ ਹੈ ਜੀ। ਤੁਸੀਂ ਵੀ ਠੀਕ ਹੈ ਜੀ?
ਠੀਕ ਹੈ ਬਾਈ ਜੀ।
ਠੀਕ। ਇਹ ਫਰੀਦਕੋਟ ਸੀਟ ਤੋਂ ਸ਼ਰਤ ਲੱਗ ਗਈ 50-50 ਹਜ਼ਾਰ ਦੀ। ਦੱਸੋ ਵੀ ਕੌਣ ਜਿੱਤੂਗਾ?
ਕਰਮਜੀਤ ਅਨਮੋਲ ਜੀ। ਆਹ 50,000 ਰੁਪਇਆ ਪਿਆ ਆਪਣਾ ਬਾਈ।
ਠੀਕ ਹੈ, ਤੁਸੀਂ ਵੀ?
ਸਰਦਾਰ ਸਰਬਜੀਤ ਸਿੰਘ ਖਾਲਸਾ ਜੀ, ਆਹ 50 ਰੁਪਏ ਆਪਣਾ ਜੀ।
ਠੀਕ ਹੈ ਜੀ। ਜੇ ਦੋਵੇਂ ਜਿੱਤਦੇ ਆ, ਦੋਵਾਂ 'ਚ ਜਿਹੜਾ ਵੀ ਜਿੱਤੂਗਾ ਉਹਨੂੰ ਲੱਖ ਰੁਪਇਆ ਆ ਜਾਊਗਾ।
ਜੇ ਤਾਂ ਸਰਬਜੀਤ ਸਿੰਘ ਜਿੱਤਦਾ ਬਾਈ ਜੀ, 50,000 ਰੁਪਇਆ ਇਹਦਾ, ਮੈਂ ਇਹਦੇ ਕੋਲੋਂ ਨਹੀਂ ਲੈਣ ਆਉਂਦਾ। ਉਹ ਪੈਸੇ ਹੋਣਗੇ ਜਗਵੀਰ ਸਿੰਘ ਜੁਗਨੀ।
ਠੀਕ ਹੈ।
ਠੀਕ ਆ, ਉਹਦੇ ਕੋਲੇ ਹੋਣਗੇ। ਤੇ ਜੇ ਮੇਰਾ ਜਿੱਤ ਗਿਆ, ਮੈਂ ਤੇਰੇ ਕੋਲੇ ਪੈਸੇ ਲੈਣ ਆਉਣਾ, ਠੀਕ ਆ। ਤੇ ਜੇ ਕੋਈ ਮੰਨ ਲਾ ਇਹਨਾਂ ਚੋਂ ਦੋ ਕੋਈ ਹੋਰ ਜਿੱਤ ਗਿਆ, ਸਾਡੇ ਪੈਸੇ ਆਪਦੇ ਆਪਦੇ ਵਾਪਸ ਆ।
ਬਸ ਠੀਕ ਹੈ ਜੀ। ਤੁਸੀਂ ਵੀ ਠੀਕ ਹੈ ਜੀ?
ਠੀਕ ਹੈ ਬਾਈ ਜੀ।
ਠੀਕ। ਇਹ ਫਰੀਦਕੋਟ ਸੀਟ ਤੋਂ ਸ਼ਰਤ ਲੱਗ ਗਈ 50-50 ਹਜ਼ਾਰ ਦੀ। ਦੱਸੋ ਵੀ ਕੌਣ ਜਿੱਤੂਗਾ?
ਕਰਮਜੀਤ ਅਨਮੋਲ ਜੀ। ਆਹ 50,000 ਰੁਪਇਆ ਪਿਆ ਆਪਣਾ ਬਾਈ।
ਠੀਕ ਹੈ, ਤੁਸੀਂ ਵੀ?
ਸਰਦਾਰ ਸਰਬਜੀਤ ਸਿੰਘ ਖਾਲਸਾ ਜੀ, ਆਹ 50 ਰੁਪਏ ਆਪਣਾ ਜੀ।
ਠੀਕ ਹੈ ਜੀ। ਜੇ ਦੋਵੇਂ ਜਿੱਤਦੇ ਆ, ਦੋਵਾਂ 'ਚ ਜਿਹੜਾ ਵੀ ਜਿੱਤੂਗਾ ਉਹਨੂੰ ਲੱਖ ਰੁਪਇਆ ਆ ਜਾਊਗਾ।
ਜੇ ਤਾਂ ਸਰਬਜੀਤ ਸਿੰਘ ਜਿੱਤਦਾ ਬਾਈ ਜੀ, 50,000 ਰੁਪਇਆ ਇਹਦਾ, ਮੈਂ ਇਹਦੇ ਕੋਲੋਂ ਨਹੀਂ ਲੈਣ ਆਉਂਦਾ। ਉਹ ਪੈਸੇ ਹੋਣਗੇ ਜਗਵੀਰ ਸਿੰਘ ਜੁਗਨੀ।
ਠੀਕ ਹੈ।
ਠੀਕ ਆ, ਉਹਦੇ ਕੋਲੇ ਹੋਣਗੇ। ਤੇ ਜੇ ਮੇਰਾ ਜਿੱਤ ਗਿਆ, ਮੈਂ ਤੇਰੇ ਕੋਲੇ ਪੈਸੇ ਲੈਣ ਆਉਣਾ, ਠੀਕ ਆ। ਤੇ ਜੇ ਕੋਈ ਮੰਨ ਲਾ ਇਹਨਾਂ ਚੋਂ ਦੋ ਕੋਈ ਹੋਰ ਜਿੱਤ ਗਿਆ, ਸਾਡੇ ਪੈਸੇ ਆਪਦੇ ਆਪਦੇ ਵਾਪਸ ਆ।
ਬਸ ਠੀਕ ਹੈ ਜੀ। ਤੁਸੀਂ ਵੀ ਠੀਕ ਹੈ ਜੀ?
ਠੀਕ ਹੈ ਬਾਈ ਜੀ।
ਠੀਕ। ਇਹ ਫਰੀਦਕੋਟ ਸੀਟ ਤੋਂ ਸ਼ਰਤ ਲੱਗ ਗਈ 50-50 ਹਜ਼ਾਰ ਦੀ। ਦੱਸੋ ਵੀ ਕੌਣ ਜਿੱਤੂਗਾ?
ਕਰਮਜੀਤ ਅਨਮੋਲ ਜੀ। ਆਹ 50,000 ਰੁਪਇਆ ਪਿਆ ਆਪਣਾ ਬਾਈ।
ਠੀਕ ਹੈ, ਤੁਸੀਂ ਵੀ?
ਸਰਦਾਰ ਸਰਬਜੀਤ ਸਿੰਘ ਖਾਲਸਾ ਜੀ, ਆਹ 50 ਰੁਪਏ ਆਪਣਾ ਜੀ।
ਠੀਕ ਹੈ ਜੀ। ਜੇ ਦੋਵੇਂ ਜਿੱਤਦੇ ਆ, ਦੋਵਾਂ 'ਚ ਜਿਹੜਾ ਵੀ ਜਿੱਤੂਗਾ ਉਹਨੂੰ ਲੱਖ ਰੁਪਇਆ ਆ ਜਾਊਗਾ।
ਜੇ ਤਾਂ ਸਰਬਜੀਤ ਸਿੰਘ ਜਿੱਤਦਾ ਬਾਈ ਜੀ, 50,000 ਰੁਪਇਆ ਇਹਦਾ, ਮੈਂ ਇਹਦੇ ਕੋਲੋਂ ਨਹੀਂ ਲੈਣ ਆਉਂਦਾ। ਉਹ ਪੈਸੇ ਹੋਣਗੇ ਜਗਵੀਰ ਸਿੰਘ ਜੁਗਨੀ।
ਠੀਕ ਹੈ।
ਠੀਕ ਆ, ਉਹਦੇ ਕੋਲੇ ਹੋਣਗੇ। ਤੇ ਜੇ ਮੇਰਾ ਜਿੱਤ ਗਿਆ, ਮੈਂ ਤੇਰੇ ਕੋਲੇ ਪੈਸੇ ਲੈਣ ਆਉਣਾ, ਠੀਕ ਆ। ਤੇ ਜੇ ਕੋਈ ਮੰਨ ਲਾ ਇਹਨਾਂ ਚੋਂ ਦੋ ਕੋਈ ਹੋਰ ਜਿੱਤ ਗਿਆ, ਸਾਡੇ ਪੈਸੇ ਆਪਦੇ ਆਪਦੇ ਵਾਪਸ ਆ।
ਬਸ ਠੀਕ ਹੈ ਜੀ। ਤੁਸੀਂ ਵੀ ਠੀਕ ਹੈ ਜੀ?
ਠੀਕ ਹੈ ਬਾਈ ਜੀ।
ਠੀਕ।